ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਨਵੀਂ ਕਥਾ ਦਾ ਇਹ ਵਿਸ਼ਾ ਹੈ ਕਿ ਲੂਣ ਦੇ ਡੱਬੇ 'ਚ ਰੱਖ ਦਿਓ ਇਹ ਇੱਕ ਚੀਜ਼, ਤੁਹਾਡੀ ਕਿਸਮਤ ਬਦਲ ਜਾਵੇਗੀ। ਉਹ ਕਿਹੜੀ ਇੱਕ ਚੀਜ਼ ਹੈ ਜੋ ਲੂਣ ਦੇ ਡੱਬੇ 'ਚ ਰੱਖਣ ਦੇ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਲੂਣ ਨਾ ਸਿਰਫ ਖਾਣ ਦੀ ਵਰਤੋਂ ਵਿੱਚ ਆਉਂਦਾ ਹੈ, ਬਲਕਿ ਆਪਣੀ ਆਰਥਿਕ ਸਥਿਤੀ ਨੂੰ ਵੀ ਜਿਹੜੀ ਹੈ ਸੁਧਾਰਨ ਦੇ ਵਿੱਚ ਇਹ ਮਦਦ ਕਰਦਾ ਹੈ। ਜੇਕਰ ਆਪਾਂ ਆਪਣੇ ਪੁਰਾਣੇ ਵੱਡੇ ਵਡੇਰੇ ਸਿਆਣਿਆਂ ਦੀ ਗੱਲ ਕਰੀਏ ਤਾਂ ਉਹ ਕਈ ਵਿਧੀਆਂ ਦੱਸਦੇ ਸਨ ਜਿਸ ਦੇ ਨਾਲ ਜੀਵਨ ਦੇ ਵਿੱਚ ਚਮਤਕਾਰ ਤੇ ਬਦਲਾਵ ਆਉਣਾ ਲਾਜ਼ਮੀ ਸੀ। ਉਹਨਾਂ ਵਿੱਚੋਂ ਕੁਝ ਜੁਗਤਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ ਵੀ ਲੂਣ ਦੇ ਡੱਬੇ 'ਚ ਕਿਹੜੀ ਇੱਕ ਚੀਜ਼ ਰੱਖਣ ਦੇ ਨਾਲ ਕਿਸਮਤ ਬਦਲ ਜਾਂਦੀ ਹੈ, ਤੇ ਦੂਜੀ ਗੱਲ ਕਰਾਂਗੇ ਵੀ ਕਿ ਲੂਣ ਦਾ ਡੱਬਾ ਜਿਹੜਾ ਇਹ ਲੂਣ ਨੂੰ ਕਿਹੜੀਆਂ ਤਿੰਨ ਥਾਵਾਂ ਤੇ ਰੱਖਣ ਦੇ ਨਾਲ ਘਰ ਦੇ ਵਿੱਚ ਜਿਹੜਾ ਪੂਰੀ ਤਰ੍ਹਾਂ ਬਦਲਾਵ ਆ ਜਾਏਗਾ। ਆਪਣੇ ਘਰ ਦੇ ਵਿੱਚ ਸਾਰੇ ਜਣੇ ਇਹ ਧਿਆਨ ਦਿਓ ਵੀ ਲੂਣ ਦਾ ਡੱਬਾ ਅਲੱਗ ਰੱਖਿਆ ਹੋਇਆ, ਜੇਕਰ ਨਹੀਂ ਰੱਖਿਆ ਹੋਇਆ ਤਾਂ ਜਲਦੀ ਇਸ ਦਾ ਇੰਤਜ਼ਾਮ ਕਰ ਲਈਏ। ਅੱਜ ਆਪਾਂ ਇਹਦੇ ਬਾਰੇ ਐਸੇ ਚਮਤਕਾਰਾਂ ਬਾਰੇ ਗੱਲ ਕਰਨ ਲੱਗੇ ਹਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਤਰ੍ਹਾਂ ਬਦਲਾਵ ਕਰ ਦੇਣਗੇ। ਜੇਕਰ ਆਪਾਂ ਇਹ ਛੋਟੇ ਜਿਹੇ ਉਪਾਅ ਕਰ ਲਏ ਤਾਂ ਇਹਦੇ ਨਾਲ ਜ਼ਿੰਦਗੀ ਬਦਲਣੀ ਲਾਜ਼ਮੀ ਹੈ ਤੇ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਵੀ ਤੁਹਾਡਾ ਛੁਟਕਾਰਾ ਹੋ ਜਾਏਗਾ। ਨਮਕ ਆਪਾਂ ਸਭ ਮੰਨਦੇ ਹਾਂ ਵੀ ਜਿਹੜਾ ਨਮਕ ਆ ਇਹ ਘਰ ਦੀ ਨਕਾਰਾਤਮਕਤਾ ਨੂੰ ਤਾਂ ਬਿਲਕੁਲ ਦੂਰ ਕਰ ਦਿੰਦਾ ਤੇ ਨਾਲ ਹੀ ਨਾਲ ਘਰ ਸੁੱਖ ਸਮਰਿੱਧੀ ਵੀ ਲੈ ਆਉਂਦਾ। ਪਹਿਲਾਂ ਗੱਲ ਕਰਦੇ ਹਾਂ ਵੀ ਲੂਣ ਨੂੰ ਕਿਹੜੀ ਤਿੰਨ ਥਾਵਾਂ ਤੇ ਰੱਖਣਾ ਚਾਹੀਦਾ। ਸਭ ਤੋਂ ਪਹਿਲੀ ਗੱਲ ਕਿਹਾ ਜਾਂਦਾ ਹੈ ਵੀ ਲੂਣ ਨੂੰ ਆਪਣੇ ਘਰ ਦੇ ਬਾਥਰੂਮ ਦੇ ਵਿੱਚ ਇੱਕ ਕੌਲੀ 'ਚ ਪਾ ਕੇ ਇਸ ਨੂੰ ਜ਼ਰੂਰ ਰੱਖੋ। ਹੁਣ ਕਿਹੜਾ ਲੂਣ ਰੱਖਣਾ? ਉਹ ਹੈ ਸੇਂਦਾ ਨਮਕ। ਇਹ ਜਿਹੜਾ ਇਹਨੂੰ ਨਾ ਇੱਕ ਕੌਲੀ 'ਚ ਪਾ ਕੇ ਤੇ ਆਪਣੇ ਜਿਹੜਾ ਤੁਹਾਡਾ ਬਾਥਰੂਮ ਹੈ ਜਿੱਥੇ ਤੁਸੀਂ ਸਾਰਾ ਪਰਿਵਾਰ ਨਹਾਉਂਦੇ ਹੋ, ਉੱਥੇ ਪਾ ਕੇ ਇਹਨੂੰ ਜ਼ਰੂਰ ਰੱਖ ਦਿਓ। ਕਿਹਾ ਜਾਂਦਾ ਵੀ ਜਿਹੜੀ ਥਾਂ ਜਿੰਨੀ ਜ਼ਿਆਦਾ ਗਿੱਲੀ ਅਤੇ ਜਿਹੜੀ ਥਾਂ 'ਤੇ ਜ਼ਿਆਦਾ ਨਕਾਰਾਤਮਕਤਾ ਹੁੰਦੀ ਹੈ, ਉੱਥੇ ਪਾ ਕੇ ਇਸ ਲੂਣ ਨੂੰ ਰੱਖ ਦੇਵੋ। ਜਦੋਂ ਹੁਣ ਹੌਲੀ ਹੌਲੀ ਇਹ ਪੀਲਾ ਹੋਣਾ ਸ਼ੁਰੂ ਹੋ ਜੇ, ਉਦੋਂ ਇਹ ਲੂਣ ਨੂੰ ਤੁਸੀਂ ਆਪਣੇ ਘਰ ਦੇ ਆਸ-ਪਾਸ ਨਾਲੀ, ਦਰਿਆ ਕੁਝ ਵੀ ਹੋਵੇ ਤੇ ਕਹਿੰਦੇ ਉੱਥੇ ਇਸ ਨੂੰ ਵਹਾ ਦਿਓ ਤੇ ਦੁਬਾਰਾ ਉੱਥੇ ਜਿਹੜਾ ਦੂਜਾ ਲੂਣ ਦਾ ਢੇਲਾ ਉਹ ਰੱਖ ਦਿਓ। ਹੁਣ ਇਹਦਾ ਹੋਵੇਗਾ ਕਿ ਇਹ ਦੋ ਕਾਰਨਾਂ ਕਰਕੇ ਬਾਥਰੂਮ ਜਾਂ ਕਹਿ ਲਓ ਨਹਾਉਣ ਵਾਲੀ ਥਾਂ ਦੇ ਵਿੱਚ ਰੱਖਿਆ ਜਾਂਦਾ ਸੀ। ਪਹਿਲਾਂ ਕਿਹਾ ਜਾਂਦਾ ਸੀ ਵੀ ਜਿਹੜੀ ਘਰ ਦੀ ਨਕਾਰਾਤਮਕ ਊਰਜਾ ਸਭ ਤੋਂ ਜ਼ਿਆਦਾ ਘਰ ਦੇ ਬਾਥਰੂਮਾਂ ਦੇ ਵਿੱਚ ਹੁੰਦੀ ਹੈ, ਕਿਹਾ ਜਾਂਦਾ ਸੀ ਵੀ ਉੱਥੇ ਇਸ ਨੂੰ ਰੱਖਣ ਦੇ ਨਾਲ ਨਕਾਰਾਤਮਕਤਾ ਜਿਹੜਾ ਲੂਣ ਹੈ ਉਹ ਉਸ ਨੂੰ ਸੋਖ ਲੈਂਦਾ। ਦੂਜਾ ਇਹ ਉੱਥੇ ਤਾਂ ਰੱਖਿਆ ਜਾਂਦਾ ਸੀ ਵੀ ਜਦੋਂ ਆਪਾਂ ਇਸ ਨੂੰ ਪਾਣੀ ਦੇ ਵਿੱਚ ਪਾ ਕੇ ਨਹਾਉਂਦੇ ਹਾਂ ਨਾ, ਤਾਂ ਆਪਣੇ ਸਰੀਰ ਦੀ ਜਿੰਨੀ ਜ਼ਿਆਦਾ ਨਕਾਰਾਤਮਕਤਾ ਊਰਜਾ ਹੈ ਉਹ ਸਾਰੀ ਇਹ ਸੋਖ ਲੈਂਦਾ। ਇਹ ਵੀ ਮੰਨਿਆ ਜਾਂਦਾ ਹੈ ਵੀ ਹੁਣ ਤਾਂ ਵਿਗਿਆਨ ਵੀ ਇਸ ਚੀਜ਼ ਨੂੰ ਮੰਨਦਾ ਹੈ ਵੀ ਜਦੋਂ ਤੁਸੀਂ ਪਾਣੀ ਦੇ ਵਿੱਚ, ਗੁਨਗੁਨੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚ ਸੇਂਦਾ ਨਮਕ ਪਾ ਕੇ ਨਹਾਉਂਦੇ ਹੋ ਤਾਂ ਇਹਦੇ ਨਾਲ ਤੁਹਾਡੇ ਸਰੀਰ ਦੀ ਸਾਰੀ ਜਿੰਨੀ ਥਕਾਵਟ ਆ ਉਹ ਉਤਰ ਜਾਵੇਗੀ। ਹੋਰ ਤੇ ਹੋਰ ਇਹਦੇ ਨਾਲ ਤੁਹਾਡੀਆਂ ਜਿੰਨੀਆਂ ਮਾਸਪੇਸ਼ੀਆਂ ਨੇ ਜਿਹੜੀਆਂ ਦਰਦ ਹੁੰਦੀਆਂ ਸਨ ਉਹਨਾਂ ਨੂੰ ਵੀ ਬੜਾ ਜ਼ਿਆਦਾ ਆਰਾਮ ਮਿਲੇਗਾ।
ਐਵੇਂ ਕਰਨ ਦੇ ਨਾਲ ਸਰੀਰ ਦੀ ਸਾਰੀ ਥਕਾਵਟ, ਸਰੀਰ ਦੇ ਵਿੱਚ ਜਿੰਨਾ ਜ਼ਿਆਦਾ ਭਾਰੀਪਨ ਸੀ ਉਹ ਦੂਰ ਹੋ ਜਾਏਗਾ। ਤੇ ਇਸ ਨੂੰ ਬੜੇ ਆਪਣੇ ਵੱਡੇ ਸਿਆਣੇ ਲੋਕ ਮੰਨਦੇ ਆ ਵੀ ਐਵੇਂ ਕਰਨ ਦੇ ਨਾਲ ਸਰੀਰ ਦੇ ਜਿੰਨਾ ਵੀ ਨਕਾਰਾਤਮਕ ਊਰਜਾ ਸੀ ਉਹ ਦੂਰ ਹੋ ਜਾਏਗੀ, ਸਰੀਰ ਹੌਲਾ ਮਹਿਸੂਸ ਕਰੇਗਾ। ਹੁਣ ਦੂਜੀ ਥਾਂ ਉਹ ਹੈ, ਕਹਿੰਦੇ ਵੀ ਘਰ ਦਾ ਜਿਹੜਾ ਮੁੱਖ ਦਰਵਾਜ਼ਾ ਹੈ ਉਹਦੇ ਕੋਲ ਥੋੜ੍ਹਾ ਜਿਹਾ ਲੂਣ ਜ਼ਰੂਰ ਰੱਖੋ, ਰੱਖਣਾ ਵੀ ਸੇਂਧਾ ਨਮਕ ਹੀ ਹੈ। ਕਹਿੰਦੇ ਘਰ ਦਾ ਮੁੱਖ ਦਰਵਾਜ਼ਾ ਉਹ ਆਪਣਾ ਅੰਗ ਹੈ ਜਿੱਥੋਂ ਹਰੇਕ ਚੀਜ਼ ਆਪਣੇ ਘਰ 'ਚ ਆਉਂਦੀ ਹੈ। ਕਈ ਵਾਰ ਕੁਝ ਲੋਕ ਆਪਣੇ ਘਰ ਦੇ ਵਿੱਚ ਐਸੇ ਵੀ ਆਉਂਦੇ ਨੇ ਜੋ ਘਰ ਨੂੰ ਵੇਖ ਕੇ ਸਿਰਫ ਇਹੀ ਕਹਿੰਦੇ ਨੇ ਵੀ ਇਹਦੇ ਕੋਲ ਹੈ ਤੇ ਮੇਰੇ ਕੋਲ ਉਹ ਚੀਜ਼ ਨਹੀਂ ਹੈ। ਉਹਨਾਂ ਦੇ ਮਨ ਦੇ ਵਿੱਚੋਂ ਕਈ ਤਰ੍ਹਾਂ ਦੇ ਨਕਾਰਾਤਮਕ ਪ੍ਰਭਾਵ ਜਿਹੜੇ ਨੇ ਉਹ ਨਿਕਲਦੇ ਨੇ। ਜਦੋਂ ਘਰ ਦੇ ਕੋਲ ਨਕਾਰਾਤਮਕ ਪ੍ਰਭਾਵ, ਮਾੜੇ ਆਪਣੇ ਵਿਚਾਰ ਲੈ ਕੇ ਆਵੇਗਾ ਅਗਲਾ, ਤਾਂ ਘਰ ਦੇ ਉਹ ਕਹਿੰਦੇ ਵੀ ਉੱਥੇ ਹੀ ਉਸ ਚੀਜ਼ ਨੂੰ, ਉਹ ਜਿਹੜਾ ਆਪਾਂ ਘਰ ਦੇ ਮੁੱਖ ਦਰਵਾਜ਼ੇ ਦੇ ਪਿੱਛੇ ਆਪਾਂ ਜਿਹੜਾ ਸੇਂਧਾ ਨਮਕ ਦੀ ਢੇਲੀ ਰੱਖੀਏ, ਕਹਿੰਦੇ ਵੀ ਉੱਥੇ ਉਹ ਸੋਖਿਆ ਜਾਂਦਾ। ਲੂਣ ਨਾ ਹਰੇਕ ਚੀਜ਼ ਦੇ ਪ੍ਰਭਾਵ ਨੂੰ ਕਹਿੰਦੇ ਸੋਖ ਲੈਂਦਾ, ਇਸ ਕਰਕੇ ਉੱਥੇ ਕਹਿੰਦੇ ਵੀ ਇਹ ਜ਼ਰੂਰ ਰੱਖੋ। ਤੀਸਰੀ ਜਿਹੜੀ ਚੀਜ਼ ਹੈ, ਕਹਿੰਦੇ ਵੀ ਆਪਣੇ ਘਰ ਦੇ ਜਿਹੜਾ ਤੁਸੀਂ ਰੱਖਣਾ ਹੈ, ਜਿੱਥੇ ਵੀ ਤੁਸੀਂ ਝਾੜੂ ਰੱਖਦੇ ਹੋ ਜਾਂ ਫਿਰ ਤੁਸੀਂ ਮਾਂਜੇ ਰੱਖਦੇ ਹੋ, ਪੋਚੇ ਰੱਖਦੇ ਹੋ, ਕੋਈ ਐਸੀ ਥਾਂ ਆਪਣੇ ਘਰ ਦੀ ਹੁੰਦੀ ਹੈ ਜਿੱਥੇ ਆਪਾਂ ਇਹ ਚੀਜ਼ਾਂ ਰੱਖਦੇ ਹਾਂ, ਉਸ ਥਾਂ ਤੇ ਇਹ ਚੀਜ਼ਾਂ ਜ਼ਰੂਰ ਰੱਖੋ। ਜਦੋਂ ਆਪਾਂ ਉੱਥੇ ਰੱਖਦੇ ਹਾਂ ਤੇ ਕਹਿੰਦੇ ਇਹਦੇ ਨਾਲ ਜਿਹੜਾ ਘਰ ਦੇ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਤੇ ਵਿਗਿਆਨ ਵੀ ਇਸ ਚੀਜ਼ ਨੂੰ ਮੰਨਦਾ ਹੈ ਵੀ ਜਿਹੜਾ ਆਪਣੇ ਘਰ ਦਾ ਝਾੜੂ ਹੈ, ਪੋਚਾ ਹੈ, ਇਸ ਦੇ ਨਾਲ ਬੜੇ ਤਰ੍ਹਾਂ ਦੇ ਬੈਕਟੀਰੀਆ ਸ਼ਾਮਿਲ ਹੁੰਦੇ ਨੇ, ਪਰ ਜਿਹੜਾ ਸੇਂਧਾ ਨਮਕ ਹੈ ਸਾਰਿਆਂ ਨੂੰ ਖਿੱਚਣ ਸੋਖਣ ਦੀ ਜਿਹੜੀ ਸ਼ਕਤੀ ਰੱਖਦਾ ਹੈ ਤੇ ਇਸ ਦੇ ਨਾਲ ਇਹ ਚੀਜ਼ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਇਹਨਾਂ ਤਿੰਨ ਥਾਵਾਂ ਤੇ ਘਰ 'ਚ ਆਪਾਂ ਨੂੰ ਲੂਣ ਜ਼ਰੂਰ ਰੱਖਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਵੀ ਜਿਨ੍ਹਾਂ ਦੇ ਘਰ ਬੜੇ ਜ਼ਿਆਦਾ ਕਲਾ ਕਲੇਸ਼ ਤੇ ਲੜਾਈ ਝਗੜੇ ਰਹਿੰਦੇ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ। ਜਿਨ੍ਹਾਂ ਦੇ ਘਰ ਬੜੇ ਜ਼ਿਆਦਾ ਲੜਾਈ ਝਗੜੇ ਕਲਾ ਕਲੇਸ਼ ਰਹਿੰਦੇ ਨੇ ਨਾ, ਉਹਨਾਂ ਨੇ ਸਿਰਫ ਇੰਨਾ ਕਰਨਾ ਵੀ ਹੁਣ ਆਪਾਂ ਨੂੰ ਪਤਾ ਹੈ ਵੀ ਲੂਣ ਹਰ ਇੱਕ ਚੀਜ਼ ਨੂੰ ਸੋਖਣ ਦੀ ਤਾਕਤ ਰੱਖਦਾ। ਜਿਨ੍ਹਾਂ ਦੇ ਘਰ ਲੜਾਈ ਝਗੜੇ ਜਾਂ ਨਕਾਰਾਤਮਕਤਾ ਰਹਿੰਦੀ ਹੈ ਨਾ, ਉਹਨਾਂ ਕੀ ਕਰਨਾ ਹੈ ਵੀ ਜਦੋਂ ਤੁਸੀਂ ਰੋਜ਼ ਆਪਣੇ ਘਰ ਪੋਚਾ ਲਾਓ ਤਾਂ ਉਹਦੇ ਵਿੱਚ ਜਿਹੜਾ ਸੇਂਧਾ ਨਮਕ ਦਾ ਅੱਧਾ ਚਮਚ ਜਾਂ ਕਹਿ ਲਓ ਛੋਟਾ ਜਿਹਾ ਟੁਕੜਾ ਉਹ ਪਾਣੀ ਦੇ ਵਿੱਚ ਪਾ ਕੇ ਤੇ ਫਿਰ ਹੀ ਘਰ 'ਚ ਪੋਚਾ ਲਾਉਣਾ। ਸਿਆਣੇ ਵੱਡੇ ਵਡੇਰੇ ਕਹਿ ਲਓ ਉਹ ਕਿਹਾ ਕਰਦੇ ਸੀ ਵੀ ਐਵੇਂ ਕਰਨ ਦੇ ਨਾਲ ਘਰ ਦੇ ਹਰੇਕ ਕੋਨੇ ਦੇ ਵਿੱਚ ਜਿੰਨੀ ਨਕਾਰਾਤਮਕਤਾ ਉਹ ਸੋਖੀ ਜਾਵੇਗੀ। ਇੱਕ ਕੰਮ ਆਪਾਂ ਸਭ ਨੂੰ ਕਰਨਾ ਚਾਹੀਦਾ ਵੀ ਜਦੋਂ ਵੀ ਘਰ ਦੇ ਕੰਮ ਕਰੋ, ਨਾਲ ਨਾਲ ਪਰਮਾਤਮਾ ਦਾ ਨਾਮ ਜ਼ਰੂਰ ਲਵੋ। ਜਦੋਂ ਹਰ ਥਾਂ ਕੋਨੇ-ਕੋਨੇ ਪਰਮਾਤਮਾ ਦਾ ਨਾਮ ਹੋਵੇਗਾ ਤੇ ਆਪੇ ਹੀ ਦੁੱਖ ਦਲਿੱਦਰ ਦੂਰ ਹੋਣਗੇ ਤੇ ਵਾਹਿਗੁਰੂ ਦੇ ਨਾਮ ਦਾ ਪਸਾਰਾ ਹੋਵੇਗਾ। ਤੇ ਵਿਗਿਆਨ ਕਹਿੰਦਾ ਹੈ ਵੀ ਜਦੋਂ ਆਪਾਂ ਪਾਣੀ ਦੇ ਵਿੱਚ ਸੇਂਧਾ ਨਮਕ ਪਾ ਕੇ ਪੋਚਾ ਜਾਂ ਐਵੇਂ ਲਾਉਂਦੇ ਹਾਂ ਤੇ ਇਹਦੇ ਨਾਲ ਐਸੇ ਜੀਵਾਣੂ ਬੈਕਟੀਰੀਆ ਜੋ ਆਪਣੇ ਘਰ ਹਾਨੀ ਪਹੁੰਚਾਉਂਦੇ ਨੇ, ਜੋ ਆਪਣੇ ਘਰ ਬਿਮਾਰੀਆਂ ਫੈਲਾਉਂਦੇ ਨੇ, ਉਸ ਦੇ ਨਾਲ ਕੀ ਹੁੰਦਾ, ਉਹ ਵਿੱਥਾਂ ਖੁੰਝਾਂ 'ਚ ਜਿਹੜੇ ਲੁਕੇ ਹੁੰਦੇ ਨੇ, ਉਹ ਉਸ ਦੀ ਜਿਹੜੀ ਤਾਕਤ ਹੁੰਦੀ ਹੈ ਜਾਂ ਉਹਦਾ ਅਸਰ ਕਹਿ ਲਓ, ਉਹਦੀ ਜਿਹੜੀ ਸੁਗੰਧ ਕਹਿ ਲਓ, ਉਹ ਫਿਰ ਆਪੇ ਉਹ ਥਾਂ ਛੱਡ ਕੇ ਤੇ ਚਲੇ ਜਾਂਦੇ ਨੇ, ਜਿਸ ਦੇ ਨਾਲ ਤੁਹਾਡੇ ਘਰ ਫਿਰ ਉਹ ਕੀਟਾਣੂ ਬੈਕਟੀਰੀਆ ਨਹੀਂ ਆ ਪਾਉਂਦੇ। ਤੇ ਜਦੋਂ ਤੁਹਾਡੇ ਘਰੋਂ ਰੋਗ ਹੀ ਬਾਹਰ ਤੁਰ ਗਏ ਤੇ ਫਿਰ ਆਪੇ ਸਰੀਰ ਵੀ ਸਵਸਥ ਰਹੇਗਾ, ਮਨ ਵੀ ਖੁਸ਼ ਰਹੇਗਾ ਤੇ ਆਪੇ ਫਿਰ ਕਲਾ ਕਲੇਸ਼ ਤੋਂ ਵੀ ਦੂਰ ਚਲੇ ਜਾਓਗੇ।
ਹੁਣ ਗੱਲ ਕਰਦੇ ਹਾਂ ਵੀ ਲੂਣ ਦੇ ਡੱਬੇ 'ਚ ਐਸੀ ਕਿਹੜੀ ਚੀਜ਼ ਪਾ ਕੇ ਰੱਖਣੀ ਚਾਹੀਦੀ ਹੈ ਜਿਸ ਦੇ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ। ਇਸ ਲਈ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਲੂਣ ਪਾਉਣ ਲਈ ਹਮੇਸ਼ਾ ਕੱਚ ਦਾ ਡੱਬਾ ਵਰਤਿਆ ਕਰੋ। ਲੂਣ ਪਾਉਣ ਲਈ ਜਦੋਂ ਕੱਚ ਦਾ ਡੱਬਾ ਵਰਤਦੇ ਹੋ ਨਾ, ਕਿਉਂਕਿ ਕੱਚ ਕਿਸੇ ਲੂਣ ਆਪਣੀ ਚੀਜ਼ ਦੇ ਨਾਲ ਮਿਲ ਕੇ ਕਿਰਿਆ ਨਹੀਂ ਕਰਦਾ। ਉਹ ਜਦੋਂ ਉਹਨੂੰ ਵਿੱਚ ਪਾ ਕੇ ਰੱਖੋਗੇ ਨਾ, ਉਹ 'ਚ ਆਪਾਂ ਪਾਣੇ ਨੇ ਲੌਂਗ। ਇਹਦੇ ਧਾਰਮਿਕ ਪੱਖ ਤੋਂ ਕਹਿ ਲਓ ਵੀ ਸਿਆਣੇ ਜਿਹੜੇ ਕਿਹਾ ਕਰਦੇ ਸੀ ਉਹ ਅੱਡ ਪੱਖ ਤੋਂ ਆਪਣਾ ਕਿਹਾ ਕਰਦੇ ਸੀ ਤੇ ਜਿਹੜੇ ਆਪਣੇ ਵੱਡੇ ਵਡੇਰੀਆਂ ਵਿਗਿਆਨ ਕਹਿ ਲਓ ਉਹ ਅਲੱਗ ਤੋਂ ਕਿਹਾ ਕਰਦੇ ਸੀ। ਸਿਆਣੇ ਲੋਕ ਨਾ ਆਪਣੇ ਹਰੇਕ ਚੀਜ਼ ਨੂੰ ਧਰਮ ਨਾਲ ਤਾਂ ਜੋੜ ਦਿੰਦੇ ਸੀ ਵੀ ਲੋਕ ਧਰਮ ਦੀ ਗੱਲ ਨੂੰ ਛੇਤੀ ਮੰਨ ਲੈਂਦੇ ਸੀ ਤੇ ਵਿਗਿਆਨ ਦੀ ਗੱਲ ਨੂੰ ਇੰਨੀ ਛੇਤੀ ਨਹੀਂ ਸਮਝ ਪਾਉਂਦੇ ਸੀ। ਹੁਣ ਇਹਦੇ ਪਿੱਛੇ ਵਿਗਿਆਨ ਜਿਹੜੇ ਵੱਡੇ ਸਨ, ਸਿਆਣੇ ਸਨ, ਉਹ ਕਹਿੰਦੇ ਸੀ ਵੀ ਲੂਣ ਦੇ ਡੱਬੇ 'ਚ ਨਾ ਲੌਂਗ ਨੂੰ ਜਿਹੜਾ ਉਹ ਥੱਲੇ ਡੂੰਘਾ ਕਰਕੇ ਤੇ ਉੱਤੇ ਹੋਰ ਲੂਣ ਪਾ ਕੇ ਵੀ ਲੁਕੋ ਕੇ ਤੇ ਘਰ ਦੇ ਵਿੱਚ ਰੱਖ ਦਿਓ, ਵੀ ਰਸੋਈ 'ਚ ਰੱਖ ਦਿਓ, ਇਹਦੇ ਨਾਲ ਘਰ ਬਰਕਤ ਆ ਜਾਏਗੀ। ਉਹਨਾਂ ਦੀ ਗੱਲ ਸਹੀ ਵੀ ਸੀ। ਉਹ ਕਹਿੰਦੇ ਸਨ ਵੀ ਇਹ ਨਾਲ ਘਰ ਸੁੱਖ ਸਮਰਿੱਧੀ ਤੇ ਬਰਕਤ ਆਉਂਦੀ ਹੈ, ਘਰ ਹਰੇਕ ਤਰ੍ਹਾਂ ਦਾ ਦੁੱਖ ਦੂਰ ਹੋ ਜਾਂਦਾ ਹੈ। ਹੁਣ ਇਸ ਗੱਲ ਦੀ ਵਿਗਿਆਨ ਵੀ ਪੁਸ਼ਟੀ ਕਰਦਾ ਹੈ ਵੀ ਜਦੋਂ ਲੂਣ ਦੇ ਡੱਬੇ 'ਚ ਆਪਾਂ ਲੌਂਗ ਨੂੰ ਕਾਫੀ ਦਿਨਾਂ ਤੱਕ ਉਹ ਪਏ ਰਹਿੰਦੇ ਨੇ ਤਾਂ ਉਹਦਾ ਅਸਰ ਲੌਂਗਾਂ ਦੀ ਜਿਹੜੀ ਸ਼ਕਤੀ ਹੈ ਉਹ ਲੂਣ ਦੇ ਵਿੱਚ ਵੀ ਚਲੀ ਜਾਂਦੀ ਹੈ। ਇਹ ਜਿਹੜਾ ਆਪਾਂ ਲੂਣ ਜਦੋਂ ਵਰਤਦੇ ਆ ਨਾ, ਤਾਂ ਇਹਦੇ ਨਾਲ ਜੇ ਤੁਸੀਂ ਉਹ 'ਚੋਂ ਚੁੰਡੀ ਚੁੱਕ ਕੇ ਮੂੰਹ 'ਚ ਵੀ ਪਾਉਂਦੇ ਹੋ ਨਾ, ਤਾਂ ਇਹਦੇ ਨਾਲ ਭਾਵੇਂ ਤੁਹਾਨੂੰ ਕਿੰਨਾ ਭੈੜੇ ਤੋਂ ਭੈੜਾ ਦੰਦਾਂ 'ਚ ਦਰਦ ਹੋ ਰਿਹਾ ਹੋਵੇ ਨਾ, ਉਹ ਵੀ ਇਸ ਦੇ ਨਾਲ ਦੂਰ ਹੋ ਜਾਂਦਾ। ਜਦੋਂ ਲੌਂਗ ਵਿੱਚ ਆਪਾਂ ਜਦੋਂ ਪਾ ਕੇ ਇਹ ਲੂਣ ਆਪਣਾ ਪ੍ਰਸ਼ਾਦੇ ਵਿੱਚ, ਸਬਜ਼ੀ ਵਿੱਚ ਵਰਤਦੇ ਆ ਨਾ, ਤਾਂ ਉਹਦੇ ਨਾਲ ਕੀ ਹੈ ਵੀ ਪੇਟ ਸੰਬੰਧੀ, ਪਾਚਨ ਸੰਬੰਧੀ ਜਿੰਨੀਆਂ ਵੀ ਦਿੱਕਤਾਂ ਨੇ ਉਹ ਦੂਰ ਹੋ ਜਾਂਦੀਆਂ ਨੇ। ਲੂਣ ਦੇ ਨਾਲ ਮਿਲ ਕੇ ਇਹ ਤੁਹਾਡੇ ਜਿਹੜਾ ਤੁਹਾਨੂੰ ਕਈ ਵਾਰ ਕਿਸੇ ਨੂੰ ਗੈਸ ਬਣਦੀ ਏ, ਕਿਸੇ ਦਾ ਪੇਟ ਫੁੱਲਦਾ ਜਾਂ ਖਾਧਾ ਪੀਤਾ ਹਜਮ ਨਹੀਂ ਹੁੰਦਾ, ਤਾਂ ਜਦੋਂ ਉਹ ਐਵੇਂ ਦੇ ਲੂਣ ਦੀ ਵਰਤੋਂ ਕਰਦਾ ਨਾ, ਤਾਂ ਉਹਦੇ ਢਿੱਡ ਨਾਲ ਜੁੜੀਆਂ ਸਾਰੀਆਂ ਸਮੱਸਿਆ ਦੂਰ ਹੋ ਜਾਂਦੀਆਂ ਨੇ। ਜਿਹਨਾਂ ਨੂੰ ਦੰਦਾਂ 'ਚ ਵਾਰ-ਵਾਰ ਦਿੱਕਤ ਆਉਂਦੀ ਹੈ, ਮਸੂੜੇ ਫੁੱਲ ਜਾਂਦੇ ਨੇ ਜਾਂ ਫਿਰ ਕਹਿ ਲਓ ਖੂਨ ਆਉਂਦਾ ਦੰਦਾਂ ਦੇ ਵਿੱਚੋਂ, ਦਰਦ ਹੁੰਦੇ ਨੇ ਜਾਂ ਦਰਦ ਦੇ ਨਾਲ ਨਾ ਆਪਣੇ ਕਈ ਵਾਰ ਵੀ ਸਾਰਾ ਜਿਹੜੇ ਆਪਣੇ ਆਸੇ-ਪਾਸੇ ਦਾ ਦੰਦ ਹੁੰਦਾ ਉਹ ਹੀ ਭੁਰ ਜਾਂਦਾ। ਇਹ ਵਾਲਾ ਲੂਣ ਵਰਤਣ ਦੇ ਨਾਲ ਤੁਹਾਨੂੰ ਜਿਹੜੀ ਐਵੇਂ ਦੀ ਦਿੱਕਤ ਨਹੀਂ ਆਵੇਗੀ। ਤੁਸੀਂ ਇੱਕ ਕੱਚ ਦਾ ਡੱਬਾ ਲੈ ਕੇ ਉਹ 'ਚ ਥੋੜ੍ਹੀ ਮਾਤਰਾ 'ਚ ਇੱਕ ਕੌਲੀ ਲੂਣ ਦੀ ਪਾ ਕੇ ਤੇ ਉਹਦੇ ਵਿੱਚ ਘੱਟ ਤੋਂ ਘੱਟ ਕੋਈ 20-25 ਲੌਂਗ ਪਾ ਕੇ ਤੇ ਉੱਤੇ ਫਿਰ ਲੂਣ ਪਾ ਕੇ ਉਹ ਡੱਬੇ ਨੂੰ ਅਲੱਗ ਤੋਂ ਰੱਖ ਦਿਓ। ਤੁਸੀਂ ਉਹ ਜਿਹੜਾ ਲੂਣ ਹੋਏਗਾ ਤੇ ਉਹ ਇੱਕ ਲੌਂਗ ਹੋਏਗਾ, ਉਹਨੂੰ ਆਪਣੇ ਮੂੰਹ 'ਚ ਪਾ ਕੇ ਹਲਕਾ ਜਿਹਾ ਚਬਾਓ ਤੇ ਉੱਤੇ ਪਾਣੀ ਪੀ ਲਓ। ਇਹਦੇ ਨਾਲ ਤੁਹਾਡੇ ਪੇਟ ਦੀਆਂ ਜਿੰਨੀਆਂ ਵੀ ਪਾਚਨ ਸੰਬੰਧੀ ਦਿੱਕਤਾਂ ਨੇ ਨਾ, ਉਹ ਸਾਰੀਆਂ ਦੂਰ ਹੋ ਜਾਣਗੀਆਂ ਤੇ ਜੇਕਰ ਇਹਦੇ ਨਾਲ ਤੁਹਾਡੇ ਦੰਦਾਂ ਦੀ ਕੋਈ ਦਿੱਕਤ ਸੀ ਉਹ ਵੀ ਦੂਰ ਹੋ ਜਾਏਗੀ। ਜਿਨ੍ਹਾਂ ਨੂੰ ਕਬਜ਼ ਦੀ ਦਿੱਕਤ ਸੀ ਜਾਂ ਗੈਸ ਬਣਦੀ ਹੈ, ਪੇਟ ਫੁੱਲਦਾ ਜਾਂ ਖਾਂਦਿਆਂ ਸਾਰ ਹੀ ਪੇਟ ਫੁੱਲ ਕੇ ਬਾਹਰ ਆ ਜਾਂਦਾ, ਉਹ ਸਾਰੀਆਂ ਦਿੱਕਤਾਂ ਦੂਰ ਹੋ ਜਾਣਗੀਆਂ। ਇਸ ਲਈ ਵੱਡੇ ਵਡੇਰੇ ਹਰੇਕ ਗੱਲ ਨੂੰ ਧਰਮ ਨਾਲ ਜੋੜ ਦਿੰਦੇ ਸੀ ਵੀ ਲੋਕ ਛੇਤੀ ਮੰਨ ਲੈਣ। ਇਸ ਕਰਕੇ ਇਹ ਛੋਟਾ ਜਿਹਾ ਉਪਾਅ ਘਰ ਜ਼ਰੂਰ ਕਰੋ ਤੇ ਇਹ ਵੀ ਮੰਨਿਆ ਜਾਂਦਾ ਵੀ ਐਵੇਂ ਕਰਨ ਦੇ ਨਾਲ ਘਰ ਸੁੱਖ ਤੇ ਸਮਰਿੱਧੀ ਆਉਂਦੀ ਹੈ। ਇਸ ਕਰਕੇ ਆਪਣੇ ਘਰ ਇਹ ਜੁਗਤ ਜ਼ਰੂਰ ਵਰਤਿਓ। ਫਿਰ ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ।